ਸਰਕਾਰ ਪੰਜਾਬ ਦੀ ਜਦੋਂ ਸੱਤਾ ਤੇ ਬੈਠੀ ਸੀ, ਉਦੋਂ ਇੱਕ ਉਹਨੇ ਪਹਿਲੀ ਮੰਗ ਦਾ ਇੱਕ ਖਰੜਾ ਮੰਗਿਆ ਸੀ ਵੀ ਅਸੀਂ ਖੇਤੀ ਨੀਤੀ ਬਣਾ ਰਹੇ ਹਾਂ। ਅਸੀਂ ਵਿਗਿਆਨੀਆਂ ਦੀਆਂ ਰਾਇਆਂ ਲੈ ਕੇ, ਸਾਡੇ ਬੁੱਧੀਜੀਵੀਆਂ ਦੀਆਂ, ਸਾਡੀ ਸੂਬਾ ਕਮੇਟੀ ਨੇ ਵਿਚਾਰਿਆ, ਇੱਕ ਖਰੜਾ ਤਿਆਰ ਕੀਤਾ। ਅਸੀਂ ਉਹ ਖਰੜਾ ਦੇ ਕੇ ਆਏ ਆ ਵੀ ਭਗਵੰਤ ਮਾਨ ਸਿਆਂ, ਗੱਲ ਬਹੁਤ ਵੱਡੀ ਹੈ, ਗੱਲ ਹੈ ਵਧੀਆ, ਜੇ ਕਰ ਸਕਦੇ ਹੋ ਤਾਂ ਕਰ ਦਿਓ। ਆਹ ਖਰੜੇ ਦੀ ਕਾਪੀ ਅਸੀਂ ਤੁਹਾਨੂੰ ਦੇ ਕੇ ਜਾਂਦੇ ਹਾਂ। ਭਗਵੰਤ ਮਾਨ ਜੀ ਨੇ ਅਜੇ ਉਹਦਾ ਕੋਈ ਵਰਕਾ ਵੀ ਨਹੀਂ ਫਰੋਲਿਆ। ਜੇ ਨਾ ਸਰਕਾਰ ਨੇ ਕੋਈ Meeting ਸੱਦੀ, ਨਾ ਸਰਕਾਰ ਨੇ ਕੋਈ ਫੈਸਲਾ ਲੈਤਾ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਚੰਡੀਗੜ੍ਹ ਦਾ ਐਲਾਨ ਹੋਊਗਾ ਦਸ ਤਰੀਕ ਨੂੰ, ਇੱਥੋਂ ਸਾਡੀ ਸੂਬਾ ਕਮੇਟੀ ਦੇ ਆਗੂ ਕਰਨਗੇ। ਇਸ ਕਰਕੇ ਉਹਦੀਆਂ ਤਿਆਰੀਆਂ ਨੇ ਸਾਡੀਆਂ। ਅਸੀਂ ਲੋਕਾਂ ਨੂੰ ਕਿਹਾ ਸੀ ਵੀ ਜਿਹੜੀਆਂ ਆਸਾਂ ਤੁਸੀਂ ਲਈ ਬੈਠੇ ਹੋ ਮਨ ਦੇ ਵਿੱਚ, ਇਹ ਭਗਵੰਤ ਮਾਨ ਸਰਕਾਰ ਵੀ ਨਹੀਂ ਕਰ ਸਕਦੀ ਹੈਗੀ।
ਪਹਿਲਾਂ ਇੱਕ ਦਿਨ ਦਾ ਪ੍ਰੋਗਰਾਮ ਕਰਕੇ ਗਿਆ ਸੀ ਇੱਥੇ ਡੀਸੀ ਸਾਹਿਬ ਦੇ, ਕਹਿ ਕੇ ਗਿਆ ਵੀ ਜਿਹੜੀਆਂ ਤੇਰੇ ਨਾਲ ਸੰਬੰਧਿਤ ਮੰਗਾਂ ਨੇ, ਉਹਨਾਂ ਮੰਗਾਂ ਦੇ ਸੰਬੰਧ ਵਿੱਚ ਸਾਡੇ ਨਾਲ ਬਹਿ ਕੇ ਕਮਿਟਮੈਂਟ ਕੀਤੀ ਹੈ ਡੀਸੀ ਤੇ ਐਸਐਸਪੀ ਸਾਹਿਬ ਨੇ ਵੀ ਉਹਨਾਂ ਮੰਗਾਂ ਦੇ ਉੱਤੇ ਜਾਣੀ ਉਹਨੂੰ ਅਣਗੌਲੇ ਕੀਤਾ ਜਾ ਰਿਹਾ। ਆਉਣ ਵਾਲੇ ਦਿਨਾਂ 'ਚ ਇਹਨਾਂ ਮਸਲਿਆਂ ਤੇ ਜਿਹੜੇ ਇਹਦੇ ਨਾਲ ਸੰਬੰਧਿਤ ਨੇ, ਇਹਨਾਂ ਵਾਲੇ ਮਸਲਿਆਂ ਤੇ ਵੀ ਇਹੋ ਜਿਹੇ ਹਾਲਾਤ ਪੈਦਾ ਕਰਾਂਗੇ ਜਿਹੜੇ ਸਰਕਾਰ ਨੂੰ ਇਹ ਮੰਗਾਂ ਹੱਲ ਕਰਨੀਆਂ ਪੈਣਗੀਆਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਇਕਬਾਲ ਸਿੰਘ ਫਗਵਾੜਾ। ਅਸੀਂ ਅੱਜ ਖੜੇ ਹਾਂ ਡੀਸੀ ਦਫ਼ਤਰ ਸੰਗਰੂਰ ਦੇ ਅੱਗੇ, ਜਿੱਥੇ ਬੀਕੇਯੂ ਉਗਰਾਹਾਂ ਵੱਲੋਂ ਪੰਜ ਰੋਜ਼ਾ ਧਰਨਾ ਜਿਹੜਾ ਡੀਸੀ ਦਫ਼ਤਰ ਦੇ ਗੇਟ ਮੂਹਰੇ ਲਾਇਆ ਸੀ। ਪਹਿਲਾਂ ਇਹ ਧਰਨਾ ਇੱਕ ਗੇਟ ਘੇਰਿਆ ਸੀ, ਪਰ ਅੱਜ ਉਗਰਾਹਾਂ ਗਰੁੱਪ ਵੱਲੋਂ ਦੋਨੇ ਗੇਟ ਡੀਸੀ ਸਾਹਿਬ ਦੇ ਬੰਦ ਕਰ ਦਿੱਤੇ ਨੇ। ਕੱਲ ਇਸ ਜਗ੍ਹਾ ਤੇ ਬੀਬੀਆਂ ਦਾ ਇਕੱਠ, ਕਿਉਂਕਿ ਲੇਡੀਜ਼ ਵੱਲੋਂ ਵੱਡਾ ਪ੍ਰਦਰਸ਼ਨ ਕੀਤਾ ਗਿਆ ਸੀ, ਬਹੁ ਗਿਣਤੀ ਬੀਬੀਆਂ ਨੇ ਇਕੱਠ ਕਰਕੇ ਉਰੇ ਦੱਸ ਦਿੱਤਾ ਸੀ ਵੀ ਕਿਸਾਨੀ ਮੰਗਾਂ ਨੂੰ ਲੈ ਕੇ ਪ੍ਰਸ਼ਾਸਨ ਜਾਂ ਸਰਕਾਰ ਕਦੇ ਅਵੇਸਲੀ ਨਾ ਹੋਵੇ। ਇਹ ਸੂਬੇ ਦਾ ਤੁਹਾਡੇ ਨਾਲ ਪ੍ਰਧਾਨ ਜੀ, ਕੀ ਕੀ ਮੰਗਾਂ ਨੇ, ਕਿਉਂ ਡੀਸੀ ਦਫ਼ਤਰ ਘੇਰਿਆ ਹੋਇਆ?
ਮੈਂ ਮਰੀਕ ਗੰਡੂਆ, ਜ਼ਿਲ੍ਹਾ ਪ੍ਰਧਾਨ ਬੀਕੇ ਉਗਰਾਹਾਂ। ਮੰਗਾਂ ਸਾਡੀਆਂ ਕਾਫੀ ਨੇ, ਕਿਉਂਕਿ ਸਰਕਾਰ ਪੰਜਾਬ ਦੀ ਜਦੋਂ ਸੱਤਾ ਤੇ ਬੈਠੀ ਸੀ, ਉਦੋਂ ਇੱਕ ਉਹਨੇ ਪਹਿਲੀ ਮੰਗ ਦਾ ਇੱਕ ਖਰੜਾ ਮੰਗਿਆ ਸੀ ਵੀ ਅਸੀਂ ਖੇਤੀ ਨੀਤੀ ਬਣਾ ਰਹੇ ਹਾਂ। ਸਾਡੀ ਸੂਬਾ ਕਮੇਟੀ ਨੂੰ ਜਦੋਂ ਸੁਨੇਹਾ ਲਾਇਆ ਵੀ ਪ੍ਰਧਾਨ ਜੀ, ਇੱਕ ਸਾਨੂੰ ਖਰੜਾ ਤਿਆਰ ਕਰਕੇ ਦਿਓ, ਤੁਹਾਡੀ ਸਲਾਹ ਹੈ ਵੀ ਅਸੀਂ ਖੇਤੀ ਨੀਤੀ ਬਣਾਉਣ ਜਾ ਰਹੇ ਹਾਂ ਪੰਜਾਬ ਦੇ ਵਿੱਚ। ਅਸੀਂ ਕਿਹਾ, ਸਾਡੀ ਸੂਬਾ ਕਮੇਟੀ ਨੇ ਕਿਹਾ ਵੀ ਮੰਗ ਨੂੰ ਵੱਡੀ ਨੂੰ ਹੱਥ ਪਾਇਆ ਭਗਵੰਤ ਮਾਨ ਨੇ, ਨਵੀਂ ਸਰਕਾਰ ਬਣੀ ਹੈ, ਬਾਨਵੇਂ ਸੀਟਾਂ ਲੈ ਕੇ ਬਣੀ ਹੈ ਤੇ ਨਵੀਂ ਸਰਕਾਰ ਵਾਸਤੇ ਬਹੁਤ ਵੱਡੀ ਸਮੱਸਿਆ ਆ ਸਕਦੀ ਹੈ। ਪਰ ਫੇਰ ਵੀ ਅਸੀਂ ਵਿਗਿਆਨੀਆਂ ਦੀਆਂ ਰਾਇਆਂ ਲੈ ਕੇ, ਸਾਡੇ ਬੁੱਧੀਜੀਵੀਆਂ ਦੀਆਂ, ਸਾਡੀ ਸੂਬਾ ਕਮੇਟੀ ਨੇ ਵਿਚਾਰਿਆ, ਇੱਕ ਖਰੜਾ ਤਿਆਰ ਕੀਤਾ। ਅਸੀਂ ਉਹ ਖਰੜਾ ਦੇ ਕੇ ਆਏ ਆ ਵੀ ਭਗਵੰਤ ਮਾਨ ਸਿਆਂ, ਗੱਲ ਬਹੁਤ ਵੱਡੀ ਹੈ, ਗੱਲ ਹੈ ਵਧੀਆ, ਜੇ ਕਰ ਸਕਦੇ ਹੋ ਤਾਂ ਕਰ ਦਿਓ। ਆਹ ਖਰੜੇ ਦੀ ਕਾਪੀ ਅਸੀਂ ਤੁਹਾਨੂੰ ਦੇ ਕੇ ਜਾਂਦੇ ਹਾਂ। ਉਹਦੇ 'ਚ ਨਵੀਆਂ ਮੰਗਾਂ ਬਹੁਤ ਨੇ ਤੇ ਰੁਜ਼ਗਾਰ ਦੀਆਂ ਗੱਲਾਂ ਨੇ, ਕਰਜ਼ੇ ਦੀ ਗੱਲ ਹੈ ਤੇ ਹੋਰ ਕਾਫੀ ਗੱਲਾਂ ਨੇ।
ਪਰ ਅਸੀਂ ਸਾਲ ਭਰ ਦਾ ਸਮਾਂ ਵੀ ਦੇ ਕੇ ਆਏ ਤੇ ਭਗਵੰਤ ਮਾਨ ਜੀ ਨੇ ਅਜੇ ਉਹਦਾ ਕੋਈ ਵਰਕਾ ਵੀ ਨਹੀਂ ਫਰੋਲਿਆ। ਉਹ ਮੰਗਾਂ ਦੇ ਉੱਤੇ ਸਾਡਾ ਇਹ ਪਹਿਲਾਂ ਠੰਡ ਦੇ ਵਿੱਚ ਲਿਖਿਆ ਗਿਆ ਸੀ ਪ੍ਰੋਗਰਾਮ, ਅਸੀਂ ਫੇਰ ਪੰਦਰਾਂ ਦਿਨ ਪਿੱਛੇ ਪਾਇਆ। ਪੰਜ ਰੋਜੇ ਸਾਰੇ ਡੀਸੀਆਂ ਦੇ ਪੰਜਾਬ ਦੇ ਵਿੱਚ ਅਸੀਂ ਉੱਨੀ ਜ਼ਿਲ੍ਹਿਆਂ ਦੇ ਵਿੱਚ ਬੈਠੇ ਆ। ਉੱਨੀ ਜ਼ਿਲ੍ਹਿਆਂ ਦੇ ਵਿੱਚ ਦਸ ਤਰੀਕ ਨੂੰ ਇਹ ਵੱਡਾ ਐਲਾਨ ਹੋਣਾ ਹੈ। ਜੇ ਨਾ ਸਰਕਾਰ ਨੇ ਕੋਈ Meeting ਸੱਦੀ, ਨਾ ਸਰਕਾਰ ਨੇ ਕੋਈ ਫੈਸਲਾ ਲੈਤਾ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਚੰਡੀਗੜ੍ਹ ਦਾ ਐਲਾਨ ਹੋਊਗਾ ਦਸ ਤਰੀਕ ਨੂੰ, ਇੱਥੋਂ ਸਾਡੀ ਸੂਬਾ ਕਮੇਟੀ ਦੇ ਆਗੂ ਕਰਨਗੇ। ਇਸ ਕਰਕੇ ਉਹਦੀਆਂ ਤਿਆਰੀਆਂ ਨੇ ਸਾਡੀਆਂ।
ਅ- ਅੱਜ ਕਿਉਂਕਿ ਚਾਰ ਦਿਨਾਂ ਤੋਂ ਤੁਸੀਂ ਡੀਸੀ ਦਫ਼ਤਰ ਘੇਰਿਆ ਹੋਇਆ, ਪ੍ਰਸ਼ਾਸਨ ਵੱਲੋਂ ਕੋਈ Meeting ਜਾਂ ਕੋਈ ਗੱਲ ਪ੍ਰਸ਼ਾ ਤੁਹਾਡੇ ਨਾਲ ਪ੍ਰਸ਼ਨ-
ਪ੍ਰਸ਼ਾਸਨ ਮੌਜ ਨਾਲ ਸੁੱਤਾ ਪਿਆ ਤੇ ਕੁਛ ਡੀਸੀ ਦੇ ਅਧਿਕਾਰ ਖੇਤਰ 'ਚ ਮੰਗਾਂ ਨੇ ਸਾਡੀਆਂ। ਜਦੋਂ ਡੀਸੀ ਸਾਹਿਬ ਨੇ ਕੋਈ ਗੱਲਬਾਤ ਪੁੱਛੀ ਹੋਈ ਨਹੀਂ ਕਿਸੇ ਨੂੰ ਸਾਨੂੰ ਵੀ ਐਂ ਬਹਿ ਕੇ ਮੁੜ ਜਿਆ ਕਰਨਗੇ, ਤਾਂ ਅਸੀਂ ਅੱਜ ਦੋ ਗੇਟਾਂ ਦਾ ਘਿਰਾਓ ਕੀਤਾ। ਜੇ ਸਾਡੀ ਗੱਲ ਫੇਰ ਵੀ ਨਹੀਂ ਸੁਣਦਾ ਕੋਈ, ਅਗਲਾ ਇੱਕ ਦਿਨ ਬਾਕੀ ਹੋਰ ਪਿਆ, ਹੋਰ ਇਹਨੂੰ ਟਾਈਟ ਕੀਤਾ ਜਾ ਸਕਦਾ। ਇਸ ਕਰਕੇ ਕਿਉਂਕਿ ਅਸੀਂ ਜਿਹੜੀਆਂ ਮੰਗਾਂ ਨੇ ਸਾਡੀਆਂ, ਇਹ ਲਟਕਵੀਆਂ ਮੰਗਾਂ ਨੇ, ਡੀਸੀ ਸਾਹਿਬ ਨਾਲ ਬਹੁਤ ਵਾਰੀ ਡੈਪੂਟੇਸ਼ਨ ਤੇ ਮਿਲੇ ਆ, ਚੁਟਕਲਿਆਂ ਵਾਂਗੂ ਹੀ ਰੱਖ ਦਿੰਦੇ ਨੇ। ਇਸ ਕਰਕੇ ਅਸੀਂ ਇਹ ਅੱਜ ਤਾਂ ਦੋ ਗੇਟਾਂ ਦਾ ਘਿਰਾਓ ਕੀਤਾ। ਅਸੀਂ ਤੀਜਾ ਵੀ ਘੇਰ ਸਕਦੇ ਤੇ ਅਸੀਂ ਫੇਰ ਵੀ ਥਾਂ ਦਿੱਤਾ ਵੀ ਡੀਸੀ ਸਾਹਿਬ ਉਹ ਆਪਦੀਆਂ ਗੱਲਾਂ ਤੇ ਵਿਚਾਰਨ ਤੇ ਦਸ ਵਜੇ ਮੌਜ ਨਾਲ ਦਸ ਮਿੰਟ ਲਾ ਕੇ ਪਾਰ ਗਏ ਅੱਜ ਵੀ। ਇਸ ਕਰਕੇ ਅਸੀਂ ਤਾਂ ਬੁਲਾਵਾਂਗੇ ਵੀ ਸਾਡੀਆਂ ਮੰਗਾਂ ਤੇ ਮੋਹਰ ਲਾ ਜਿਹੜੀਆਂ ਤੇਰੇ ਅਧਿਕਾਰ ਖੇਤਰ 'ਚ ਨੇ।
ਕਿਉਂਕਿ ਸਰਕਾਰ ਨਵੀਂ ਬਣੀ, ਲੋਕਾਂ ਨੂੰ ਆਸਾਂ ਉਮੀਦਾਂ ਸੀ ਕਿ ਬਦਲਾਅ ਹੋਊਗਾ। ਕੀ ਲੱਗਦਾ ਤੁਸੀਂ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਹੋ, ਕੋਈ ਬਦਲਾਅ ਦੂਜੀਆਂ ਸਰਕਾਰਾਂ ਨੂੰ ਇਹ ਸਰਕਾਰ ਚਾਹੀਦਾ?
ਦੇਖੋ, ਸਰਕਾਰ ਇਹ ਨਹੀਂ ਆਉਂਦੀ ਤੇ ਜੇ ਦਿੱਲੀ ਦਾ ਅੰਦੋਲਨ ਨਾ ਚੱਲਦਾ, ਕਿਉਂਕਿ ਲੋਕ ਬੱਝੇ ਹੋਏ ਤੇ ਦੋ ਤਿੰਨ ਕੁ ਪਾਰਟੀਆਂ ਨਾਲ। ਇਸ ਕਰਕੇ ਲੋਕਾਂ ਨੇ ਗੁੱਸੇ 'ਚ ਉਸ ਅੰਦੋਲਨ ਨੇ ਸਾਰੀਆਂ ਪਾਰਟੀਆਂ ਦੇ ਪਰਦੇ ਨੰਗੇ ਕਰਤੇ, ਸਾਰਾ ਦਾ ਭੇਤ ਲੈ ਲਿਆ ਵੀ ਇੱਥੇ ਇਹਦੀ ਕਮਜ਼ੋਰੀ ਹੈ, ਇੱਥੇ ਇਹਦੀ ਕਮਜ਼ੋਰੀ ਹੈ। ਇਸ ਕਰਕੇ ਲੋਕਾਂ ਨੇ ਗੁੱਸਾ ਦਿਖਾਇਆ ਵੀ ਭਗਵੰਤ ਮਾਨ ਬੋਲਣ ਵਾਲਾ ਬਹੁਤ ਹੈ, ਬੁਲਾਰਾ ਬਹੁਤ ਵਧੀਆ, ਚੁਟਕਲੇ ਵਧੀਆ। ਚਲੋ ਚੁਟਕਲਿਆਂ ਦੇ ਵਿੱਚ ਆ ਕੇ ਅਸੀਂ ਲੋਕਾਂ ਨੂੰ ਕਿਹਾ ਸੀ ਵੀ ਜਿਹੜੀਆਂ ਆਸਾਂ ਤੁਸੀਂ ਲਈ ਬੈਠੇ ਹੋ ਮਨ ਦੇ ਵਿੱਚ, ਇਹ ਭਗਵੰਤ ਮਾਨ ਸਰਕਾਰ ਵੀ ਨਹੀਂ ਕਰ ਸਕਦੀ ਹੈਗੀ, ਕਿਉਂਕਿ ਸਾਨੂੰ ਚੰਗੀ ਤਰ੍ਹਾਂ ਪਤਾ ਹੈ। ਪਰ ਅਸੀਂ ਸਾਲ ਭਰ ਚੁੱਪ ਕੀਤੇ ਵੀ ਲੋਕਾਂ ਦੇ ਸਵਾਲ ਹੋਣਗੇ ਵੀ ਤੁਸੀਂ ਤਾਂ ਝੰਡੇ ਹੀ ਚੱਕਣ ਵਾਲੇ ਹੋ ਯਾਰ, ਤੁਸੀਂ ਤਾਂ ਕਿਸੇ ਨੂੰ ਬਖਸ਼ਦੇ ਨਹੀਂ ਹੈਗੇ। ਅਸੀਂ ਸਮਾਂ ਵੀ ਦਿੱਤਾ, ਅੱਜ ਉਹੀ ਲੋਕ ਆਹ ਇਕੱਠ ਦੱਸ ਰਹੇ ਨੇ। ਅਸੀਂ ਕਿਸੇ ਦੀ ਉਰੇ ਪਿਲਸਣ ਨਹੀਂ ਲਾਉਣੀ, ਕਿਸੇ ਨੂੰ ਕੋਈ ਰੁਜ਼ਗਾਰ ਨਹੀਂ ਦੇਣਾ, ਸਿਰਫ ਤੇ ਸਿਰਫ ਦੱਸਣਾ ਵੀ ਆਹ ਰੁਜ਼ਗਾਰ ਵਾਸਤੇ ਮੰਗਾਂ ਤੇ ਲੜਦੇ ਆਪਾਂ, ਤਾਂ ਲੋਕ ਆਉਂਦੇ ਨੇ। ਜਿਹੜਾ ਭਗਵੰਤ ਮਾਨ ਕਹਿੰਦਾ ਸੀ ਜਗ੍ਹਾ ਨਹੀਂ ਦੇ, ਵਜ੍ਹਾ ਨਹੀਂ ਦੇਖਦੇ, ਜਗ੍ਹਾ ਦੇਖਦੇ ਨੇ। ਇਸ ਕਰਕੇ ਬਾਈ ਅੰਦੋਲਨਾਂ 'ਚ ਤੂੰ ਜੰਮਿਆ। ਇਸ ਕਰਕੇ ਹੁਣ ਜੰਤਰ ਮੰਤਰ ਵੀ ਉੱਥੇ ਪ੍ਰੋਗਰਾਮ ਕਰ ਰਹੇ ਨੇ, ਕਾਹਦੇ ਵਾਸਤੇ ਕਰ ਰਹੇ ਨੇ? ਇਸ ਕਰਕੇ ਅੰਦੋਲਨਾਂ ਦੇ ਵਿੱਚੋਂ ਸਰਕਾਰਾਂ ਨਿਕਲਦੀਆਂ ਨੇ। ਇਹ ਮੰਗਾਂ ਦੇ ਉੱਤੇ ਸਾਡਾ ਦਸ ਤਰੀਕ ਨੂੰ ਐਲਾਨ ਹੋਣਾ। ਜੇ ਨਹੀਂ ਭਗਵੰਤ ਮਾਨ ਸਰਕਾਰ ਸੁਣਦੀ ਤਾਂ ਚੰਡੀਗੜ੍ਹ ਵੱਲ ਨੂੰ ਇੱਕ ਤਾਕਤ ਝੋਕਾਂਗੇ ਅਸੀਂ। ਫਿਰ ਸਰਕਾਰ ਦਾ ਫੈਸਲਾ ਹੈ ਕੀ ਕਰਦੀ ਹੈ, ਲਾਠੀ ਚਾਰਜ ਕਰਕੇ ਮੋੜਦੀ ਹੈ ਕਿ ਸਾਡੀਆਂ ਮੰਗਾਂ ਮੰਨਦੀ ਹੈ। ਇਹ ਫੈਸਲਾ ਹੈ ਸਾਡਾ।
ਸਾਡੇ ਨਾਲ ਸੂਬੇ ਦੇ ਆਗੂ ਜਗਤਾਰ ਸਿੰਘ ਕਾਲਾ ਝਾੜ ਵੀ ਖੜੇ ਨੇ। ਕਾਲਾ ਝਾੜ ਸਾਹਿਬ, ਜਿਵੇਂ ਜਥੇਦਾਰ ਸਾਹਿਬ ਨੇ ਕਿਹਾ, ਭਗਵੰਤ ਮਾਨ ਕਹਿੰਦੇ ਨੇ ਵੀ ਕਿਸਾਨ ਯੂਨੀਅਨ ਵਾਲੇ ਵਜ੍ਹਾ ਨਹੀਂ ਦੇਖਦੇ, ਜਗ੍ਹਾ ਦੇਖਦੇ ਨੇ, ਜੋ ਜੀ ਕਰਦਾ ਜਗ੍ਹਾ ਘੇਰ ਲੈਂਦੇ ਨੇ।
ਦੇਖੋ, ਇਹ ਧਰਨਿਆਂ 'ਚੋਂ ਆਈ ਆ ਪਾਰਟੀ। ਜਿਹੜਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਬਣਿਆ, ਇਹਨਾਂ ਧਰਨਿਆਂ 'ਚੋਂ ਗਿਆ। ਇਹ ਤਾਂ ਸਾਡੀਆਂ ਸਾਡੀ ਮਜਬੂਰੀ ਆ। ਜਣੀ ਅਸੀਂ ਜਿਹੜੀ ਉਹ ਇਹ ਕਹਿੰਦੇ ਨੇ ਵੀ ਵਜ੍ਹਾ ਨਹੀਂ ਦੇਖਦੇ, ਜਗ੍ਹਾ ਦੇਖਦੇ ਨੇ। ਜਗ੍ਹਾ ਤਾਂ ਸਾਨੂੰ ਕੈਦ ਚਾਰ ਦਿਨ ਹੋ ਗਏ ਸਾਨੂੰ ਬੈਠਿਆਂ ਨੂੰ, ਸਾਨੂੰ ਚਾਰ ਦਿਨਾਂ ਦਾ ਉਧਰਲਾ ਗੇਟ ਵੀ ਦੀਂਦਾ, ਆਹ ਗੇਟ ਵੀ ਦੀਂਦਾ ਸੀ, ਅਗਲਾ ਗੇਟ ਵੀ ਦੀਂਦਾ ਸੀ, ਇਹ ਨਹੀਂ ਅਸੀਂ ਬੰਦ ਕੀਤੇ। ਇਸ ਕਰਕੇ ਅਸੀਂ ਤਾਂ ਬਕਾਇਦਾ ਐਲਾਨ ਕਰਕੇ ਕਰਦੇ ਹਾਂ। ਪਹਿਲਾਂ ਇੱਕ ਦਿਨ ਦਾ ਪ੍ਰੋਗਰਾਮ ਕਰਕੇ ਗਏ ਅਸੀਂ ਇੱਥੇ ਡੀਸੀ ਸਾਹਿਬ ਦੇ, ਕਹਿ ਕੇ ਗਿਆ ਵੀ ਜਿਹੜੀਆਂ ਤੇਰੇ ਨਾਲ ਸੰਬੰਧਿਤ ਮੰਗਾਂ ਨੇ, ਉਹਨਾਂ ਮੰਗਾਂ ਦੇ ਸੰਬੰਧ ਵਿੱਚ ਸਾਡੇ ਨਾਲ ਬਹਿ ਕੇ ਕਮਿਟਮੈਂਟ ਕੀਤੀ ਹੈ ਡੀਸੀ ਤੇ ਐਸਐਸਪੀ ਸਾਹਿਬ ਨੇ ਵੀ ਉਹਨਾਂ ਮੰਗਾਂ ਦੇ ਉੱਤੇ ਜਾਣੀ ਉਹਨੂੰ ਅਣਗੌਲੇ ਕੀਤਾ ਜਾ ਰਿਹਾ। ਇਸ ਦਾ ਅਸੀਂ ਮਜਬੂਰੀ ਬਸ ਅਸੀਂ ਕਰਦੇ ਹਾਂ। ਇਸ ਕਰਕੇ ਅੱਜ ਤਾਂ ਅਸੀਂ ਜਿਹੜਾ ਇਹ ਸੰਗਰੂਰ ਡੀਸੀ ਦੇ ਦੋਨੇ ਗੇਟ ਘੇਰੇ ਨੇ, ਆਉਣ ਵਾਲੇ ਦਿਨਾਂ 'ਚ ਇਹਨਾਂ ਮਸਲਿਆਂ ਤੇ ਜਿਹੜੇ ਇਹਦੇ ਨਾਲ ਸੰਬੰਧਿਤ ਨੇ, ਇਹਨਾਂ ਵਾਲੇ ਮਸਲਿਆਂ ਤੇ ਵੀ ਇਹੋ ਜਿਹੇ ਹਾਲਾਤ ਪੈਦਾ ਕਰਾਂਗੇ ਜਿਹੜੇ ਸਰਕਾਰ ਨੂੰ ਇਹ ਮੰਗਾਂ ਹੱਲ ਕਰਨੀਆਂ ਪੈਣਗੀਆਂ। ਤੇ ਜਿਹੜਾ ਅਸੀਂ ਪੂਰੇ ਪੰਜਾਬ ਦੇ ਵਿੱਚ ਉੱਨੀ ਥਾਵਾਂ ਦੇ ਉੱਤੇ ਬੈਠੇ ਆ, ਉਹ ਉੱਨੀ ਥਾਵਾਂ ਦੇ ਉੱਤੇ ਜਾਣੀ ਕੱਲ੍ਹ ਨੂੰ ਸਾਡੇ ਵੱਡੇ ਐਲਾਨ ਹੋਣਗੇ, ਸਰਕਾਰ ਦੇ ਪੈਰਾਂ ਥੱਲੋਂ ਜ਼ਮੀਨ ਕੱਢਾਂਗੇ। ਆਉਣ ਵਾਲੇ ਦਿਨਾਂ 'ਚ ਆਰ ਪਾਰ ਦੀ ਲੜਾਈ ਆ, ਜਾਂ ਸਰਕਾਰ ਸਾਨੂੰ ਕੁੱਟ ਕੇ ਮੋੜ ਦੂਗੀ ਜਾਂ ਮਤਲਬ ਸਰਕਾਰ ਸਾਨੂੰ ਸਾਡੀਆਂ ਮੰਗਾਂ ਪੂਰੀਆਂ ਕਰ ਦੂਗੀ। ਇਹੋ ਜਿਹੇ ਐਲਾਨ ਨੇ ਜਿਹੜੇ ਕੱਲ੍ਹ ਨੂੰ ਹੋਣਗੇ। ਇਸ ਕਰਕੇ ਜੇ ਸਰਕਾਰ ਅਜੇ ਵੀ ਕੰਧ ਤੇ ਲਿਖਿਆ ਨਾ ਪੜ੍ਹਿਆ ਤਾਂ ਜਿਹੜਾ ਇਹ ਆਉਣ ਵਾਲੇ ਦਿਨ ਜਿਹੜੇ ਉਹ ਸੰਘਰਸ਼ਾਂ ਦੇ ਹੋਣਗੇ। ਦਿੱਲੀ ਵਾਲੇ ਪ੍ਰੋਗਰਾਮ ਨੇ ਜਿਹੜੇ ਸੰਯੁਕਤ ਮੋਰਚੇ ਦਾ ਜੋ ਜੋ ਵੀ ਪ੍ਰੋਗਰਾਮ ਹੋਊਗਾ ਉਹਨੂੰ ਵੀ ਲਾਗੂ ਕਰਾਂਗੇ। ਤੇ ਸੋਲਾਂ ਤਰੀਕ ਨੂੰ ਜਾਣੀ ਹਿੰਦੁਸਤਾਨ ਦੀਆਂ ਟ੍ਰੇਡ ਜਥੇਬੰਦੀਆਂ ਵੱਲੋਂ ਬੰਦ ਦਾ ਸੱਦਾ ਜਿਹੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਾਣੀ ਉਹਨੂੰ ਪੂਰੀ ਤਰ੍ਹਾਂ ਦੇ ਨਾਲ ਲਾਗੂ ਕਰਨ ਦੇ ਵਿੱਚ ਉਹਨੂੰ ਵੀ ਅਸੀਂ ਲਾਗੂ ਕਰਾਂਗੇ ਤੇ ਇਹ ਸੰਘਰਸ਼ ਨੇ ਆਉਣ ਵਾਲੇ ਦਿਨਾਂ 'ਚ ਵਧਣਗੇ।
ਜਿਹੜੇ ਤੇਰਾਂ ਤਰੀਕ ਨੂੰ ਦਿੱਲੀ ਵੱਲ ਕੂਚ ਕਰ ਰਹੇ ਨੇ ਕਿਸਾਨ, ਉਹਦੇ ਵਿੱਚ ਉਗਰਾਹਾਂ ਗਰੁੱਪ ਸ਼ਾਮਲ ਆ ਜਾਂ ਬਾਹਰ?
ਦੇਖੋ, ਉਹਦੇ 'ਚ ਸੰਯੁਕਤ ਕਿਸਾਨ ਮੋਰਚਾ ਜਿਹੜਾ ਉਹਦਾ ਕੋਈ ਸੰਬੰਧ ਨਹੀਂ ਹੈ ਉਹਦੇ ਨਾਲ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦਾ ਕੋਈ ਸੰਬੰਧ ਨਹੀਂ ਹੈ ਉਹਦੇ ਨਾਲ, ਕਿਉਂਕਿ ਲੋਕਾਂ ਆਪਦੇ ਆਪਦੇ ਜਥੇਬੰਦੀਆਂ ਦੇ ਲੜਨ ਦੇ ਤਰੀਕਾਕਾਰ ਨੇ। ਅਸੀਂ ਸਾਡੀ ਸਟੇਜ ਤੋਂ ਕਿਸੇ ਵੀ ਸਿਆਸੀ ਬੰਦੇ ਨੂੰ ਨਹੀਂ ਬੋਲਣ ਦਿੰਦੇ। ਜਾਣੀ ਉਹ ਕਹਿੰਦੇ ਨੇ ਵੀ ਅਸੀਂ ਗੈਰ ਸਿਆਸੀ ਆ, ਉਹ ਉਹ ਸਟੇਜ ਦੇ ਉੱਤੇ ਡੱਲੇ ਆਪਣਾ ਲੱਖਾ ਸਿਧਾਣਾ ਵੀ ਬੋਲਦਾ, ਸਿਮਰਜੀਤ ਮਾਨ ਵੀ ਬੋਲਦਾ, ਉੱਥੇ ਢੀਂਡਸਾ ਵੀ ਬੋਲਦਾ। ਇਸ ਕਰਕੇ ਉਹ ਤਾਂ ਉਹਨਾਂ ਦਾ ਉਹਨਾਂ ਨੂੰ ਅਧਿਕਾਰ ਆ, ਉਹ ਲੜ ਰਹੇ ਨੇ। ਇਸ ਕਰਕੇ ਅਸੀਂ ਤਾਂ ਜੋ ਸੰਯੁਕਤ ਮੋਰਚੇ ਦਾ ਪ੍ਰੋਗਰਾਮ ਹੋਊਗਾ ਉਹਨੂੰ ਲਾਗੂ ਕਰਾਂਗੇ।
ਕੱਲ੍ਹ ਦਾ ਪ੍ਰੋਗਰਾਮ ਕਿਹੋ ਜਿਹਾ ਰਹਿਣ ਵਾਲਾ? ਕਿਉਂਕਿ ਕੱਲ੍ਹ ਨੂੰ ਲਾਸਟ ਪ੍ਰੋਗਰਾਮ ਆ ਬੀਕੇਯੂ ਉਗਰਾਹਾਂ ਦਾ ਡੀਸੀ ਦਫ਼ਤਰਾਂ ਵਾਲਾ।
ਕੱਲ੍ਹ ਨੂੰ ਬਹੁਤ ਵੱਡੇ ਇਕੱਠ ਹੋਣਗੇ, ਜਿਹਦੇ 'ਚ ਹਜ਼ਾਰਾਂ ਦੀ ਗਿਣਤੀ 'ਚ ਔਰਤ ਭੈਣਾਂ ਨੇ ਆਉਣਾ, ਕਿਸਾਨਾਂ ਨੇ ਆਉਣਾ, ਮਜ਼ਦੂਰਾਂ ਨੇ ਆਉਣਾ, ਨੌਜਵਾਨਾਂ ਨੇ ਆਉਣਾ। ਜਾਣੀ ਕੱਲ੍ਹ ਦੇ ਪ੍ਰੋਗਰਾਮ ਨੇ ਜਿਹੜੇ ਉਗਰਾਹਾਂ ਸਾਹਿਬ ਨੇ ਇਸ ਸਟੇਜ ਦੇ ਉੱਤੋਂ ਉਗਰਾਹਾਂ ਸਾਹਿਬ ਨੇ ਵੱਡੇ ਐਲਾਨ ਨੇ ਜਿਹੜੇ ਆਉਣ ਵਾਲੇ ਦਿਨਾਂ 'ਚ ਕੀ ਕਰਨ ਜਾ ਰਹੇ ਹਾਂ ਅਸੀਂ, ਕਿਹੜੀ ਤਰੀਕ ਨੂੰ ਚੰਡੀਗੜ੍ਹ ਜਾ ਰਹੇ ਹਾਂ, ਉਹਦੀ ਕੀ ਪ੍ਰੋਗਰਾਮ ਹੋਊਗਾ, ਉਹ ਅਸੀਂ ਕੱਲ੍ਹ ਨੂੰ ਸਾਡੇ ਪ੍ਰਧਾਨ ਜੀ ਉਗਰਾਹਾਂ ਸਾਹਿਬ ਉਹਦਾ ਐਲਾਨ ਕਰਨਗੇ।
ਇੱਕ ਲਾਸਟ ਕੁਐਸਚਨ, ਜਿਹੜਾ ਭਗਵੰਤ ਮਾਨ ਸਰਕਾਰ ਆ ਉਹਦਾ ਦੂਜੀਆਂ ਸਰਕਾਰਾਂ ਨਾਲੋਂ ਕਿੰਨਾ ਕੁ ਅੰਤਰ ਆ?
ਦੇਖੋ, ਜਦੋਂ ਕਹਿ ਕੇ ਆਇਆ ਵੀ ਅਸੀਂ ਬਦਲ ਲੈ ਕੇ ਆਵਾਂਗੇ, ਅਸੀਂ ਕਹਿੰਦੇ ਆ ਵੀ ਉਹ ਦੂਜੀਆਂ ਸਰਕਾਰਾਂ ਨੂੰ ਵੀ ਟੱਪ ਕੇ ਕਈ ਕਦਮ ਅੱਗੇ ਜਣੀ ਸਰਕਾਰ ਰੁਜ਼ਗਾਰ ਨੂੰ ਸੰਗਣ ਤੇ ਲੱਗਿਆ ਹੋਇਆ ਹੈਗਾ। ਇਸ ਕਰਕੇ ਉਹ ਕਹਿੰਦਾ ਨਵੇਂ ਕੋ ਨਵਾਂ ਲੈ ਕੇ ਆਵਾਂਗੇ। ਅਸੀਂ ਕਹਿੰਦੇ ਪੁਰਾਣਾ ਹੀ ਲਾਗੂ ਕਰਦੇ। ਇੱਥੇ ਪੁਰਾਣੇ ਕਾਨੂੰਨ ਨੇ ਜਿਹੜੇ ਸਤਾਰਾਂ ਏਕੜ ਤੋਂ ਵੱਧ ਕੋਈ ਜ਼ਮੀਨ ਨਹੀਂ ਰੱਖ ਸਕਦਾ, ਜਾਣੀ ਲਵੇ ਲਵੇ ਲਿਸਟਾਂ, ਉਹਦਾ ਉਹੀ ਕਾਨੂੰਨ ਆ। ਅਸੀਂ ਕਹਿੰਦੇ ਕਾਨੂੰਨ ਨੂੰ ਲਾਗੂ ਕਰੇ, ਜਾਣੀ ਇਸ ਕਰਕੇ ਨਵਾਂ ਕੁਝ ਨਹੀਂ ਕਰਨਾ ਹੈ, ਉਹਨਾਂ ਕਾਰਪੋਰੇਟ ਘਰਾਣਿਆਂ ਨੂੰ ਲਟਾਉਣਾ। ਅਸੀਂ ਖੇਤੀ ਨੀਤੀ ਦੀ ਗੱਲ ਕਰਦੇ ਹਾਂ, ਉਹਨੇ ਅਮਰੀਕਾ ਦੀ ਕੰਪਨੀ ਨੂੰ ਛੇ ਕਰੋੜ ਰੁਪਈਆ ਅਮਰੀਕਾ ਦੀ ਕੰਪਨੀ ਨੂੰ ਦੇਤਾ ਖੇਤੀ ਨੀਤੀ ਬਣਾਉਣ ਵਾਸਤੇ। ਇਸ ਕਰਕੇ ਉਸੇ ਰਾਹ ਤੇ ਚੱਲਿਆ ਹੋਇਆ, ਕਾਰਪੋਰੇਟ ਲੋਕਾਂ ਦੇ ਰਾਹ ਤੇ, ਸਹੀ ਰਾਹ ਤੇ ਲੋਕ ਉਹਨੂੰ ਲੈ ਕੇ ਆਉਣਗੇ ਆਉਣ ਵਾਲੇ ਦਿਨਾਂ 'ਚ।
ਕਿਉਂਕਿ ਬੀਕੇਯੂ ਉਗਰਾਹਾਂ ਵੱਲੋਂ ਅੱਜ ਨੌਂ ਤਰੀਕ ਦਾ ਜਿਹੜਾ ਇਕੱਠ ਆ, ਭਰਵਾਂ ਇਕੱਠ ਆ, ਉਹ ਕੀਤਾ ਜਾ ਰਿਹਾ। ਦਸ ਤਰੀਕ ਨੂੰ ਇਸ ਜਗ੍ਹਾ ਤੇ ਵੱਡਾ ਇਕੱਠ ਹੋਣ ਜਾ ਰਿਹਾ, ਕਿਉਂਕਿ ਅੱਜ ਡੀਸੀ ਸਾਹਿਬ ਸੰਗਰੂਰ ਦੇ ਦੋਨੋਂ ਗੇਟ ਘੇਰ ਦਿੱਤੇ ਨੇ। ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਉਣ, ਵੱਡੀ ਗਿਣਤੀ ਵਿੱਚ ਮਾਵਾਂ, ਭੈਣਾਂ, ਨੌਜਵਾਨ, ਬਜ਼ੁਰਗ ਇਸ ਧਰਨੇ ਵਿੱਚ ਸ਼ਾਮਲ ਨੇ, ਪਰ ਪ੍ਰਸ਼ਾਸਨ ਵੱਲੋਂ ਕੋਈ ਸਾਰ ਨਹੀਂ ਲਈ ਗਈ। ਚਾਰ ਦਿਨ ਹੋ ਗਏ ਧਰਨਾ ਲਾਈ ਬੈਠਿਆਂ ਨੂੰ। ਅੱਤ ਦੀ ਵਾਰ ਇਹਨਾਂ ਨੇ ਉਡੀਕ ਉਡੀਕ ਕੇ ਪ੍ਰਸ਼ਾਸਨ ਵੱਲੋਂ ਜੋ ਕੋਈ ਕਾਰਵਾਈ ਨਾ ਕੀਤੀ ਗਈ ਤਾਂ ਡੀਸੀ ਦੇ ਦੋਨੇ ਗੇਟ ਬੰਦ ਕਰ ਦਿੱਤੇ। ਪਰ ਜਿਹੜਾ ਪਰ ਪਰ ਕੱਲ ਨੂੰ ਅਗਲਾ ਐਕਸ਼ਨ ਪ੍ਰੋਗਰਾਮ ਆ, ਉਹ ਵੱਡਾ, ਕਾਫੀ ਵੱਡਾ ਹੋਊਗਾ ਜੇ ਪ੍ਰਸ਼ਾਸਨ ਜਾਂ ਸਰਕਾਰ ਨੇ ਅੱਖਾਂ ਨਾ ਖੋਲੀਆਂ। ਪਲ ਪਲ ਦੇ ਅਪਡੇਟ ਲਈ ਦੇਖਦੇ ਰਹੋ D five channel Punjabi Sangrur.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।